ਪਾਣੀ ਦੀ ਗੱਲ ਕਰ ਲਈ ਹੈ ਤੇ ਮੇਰਾ ਮਨ ਪਸੰਦੀਦਾ ਜਿਹੜਾ ਵਿਸ਼ਾ ਹੁੰਦਾ, ਉਹ ਉਚੇਰੀ ਸਿੱਖਿਆ ਹੁੰਦਾ ਹੈ।
ਬਿਲਕੁਲ ਜੀ। ਹੂੰ ਲਓ ਫਿਰ ਇਹ ਤਾਂ ਖਬਰਾਂ ਤੇ ਚੱਲਦੀਆਂ ਰਹਿੰਦੀਆਂ ਨੇ, ਬਿਲਕੁਲ ਜੀ।
ਖਬਰਾਂ ਤਾਂ ਬਹੁਤ ਸਾਰੀਆਂ ਕਰਨੀਆਂ ਪੈਂਦੀਆਂ ਨੇ, ਹਾਂਜੀ, ਪਰ ਮੈਨੂੰ ਇਹ ਹੁੰਦਾ ਕਿ ਯਾਰ ਸਾਡੀ higher education ਦੀ ਨਾ ਜਿਹੜੀ ਕਹਾਣੀ ਉਹ ਠੀਕ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ। ਜੇ ਮੈਨੂੰ ਲੱਗਦਾ ਕਿ ਰੋਟੀ ਪਾਣੀ ਤੋਂ ਬਾਅਦ ਜੀ ਜੇ ਸਭ ਤੋਂ ਜ਼ਰੂਰਤ ਵੱਡੀ ਹੈ ਤਾਂ ਉਹ education ਹੀ ਹੈ ਜੀ।
ਹਾਂਜੀ, ਆਹ ਲਿਸਟ ਆਈ ਹੈ ਸਾਡੇ ਕੋਲ, ਆਹ ਅਸੀਂ ਕੱਢੀ ਆ, ਕਾਫੀ ਪੰਨੇ ਆ ਇਹਦੇ, ਠੀਕ ਹੈ ਜੀ।
ਜੀ।
ਇਹਦੇ ਵਿੱਚ ਆ ਜਿਹੜੇ ਨਿੱਜੀ ਕਾਲਜ ਹੈ, ਬੀਐਡ ਦੀਆਂ ਸੀਟਾਂ ਦਿੱਤੀਆਂ ਗਈਆਂ ਨੇ ਇਹਦੇ 'ਚ।
ਜੀ। ਹੂੰ।
ਤੁਸੀਂ ਵੇਖੋ ਕਿ ਦੋ ਉੱਤੇ ਚੋਟੀ ਤੇ ਅਬੋਹਰ ਦੇ ਕਾਲਜ ਆ, ਇੱਕ D A V college of education Abohar, government aided, ਢਾਈ ਸੌ ਸੀਟ, ਤੇ Kenwick college of education Abohar, self financed, ਦੋ ਸੌ।
ਜੀ।
ਯਾਨੀ ਤੁਸੀਂ ਵੇਖੋ ਕਿ ਬੀਐਡ ਦੇ ਹੁਣ ਐਡਮਿਸ਼ਨ ਹੋਣੇ ਨੇ ਨਾ,
ਹੂੰ।
ਸਾਡੇ ਕੋਲ ਸਰਕਾਰੀ ਕੋਟੇ ਦੇ ਮੁਤਾਬਕ ਚਾਰ ਕੁ ਸੌ ਸੀਟ ਬਣਦੀ ਹੈ ਤੇ ਇਹਨਾਂ ਕੋਲ ਟੋਟਲ ਮੇਰੇ ਖਿਆਲ ਦੇ ਨਾਲ ਜੇ ਮੋਟਾ ਜਿਹਾ ਅੰਦਾਜ਼ਾ ਲਾਈਏ ਤੇ ਦੋ ਢਾਈ ਹਜ਼ਾਰ ਬਣ ਜਾਣੀ।
ਜੀ।
ਹੋ ਗਿਆ ਨਾ, ਜਿਹੜੀ ਮੈਂ ਗੱਲ ਕਹਿਣਾ ਹੁੰਦਾ ਕਿ ਅਮੀਰ ਤੇ ਗਰੀਬ ਲਈ ਕੋਟਾ ਫਿਕਸ ਹੈ।
ਹੂੰ। ਫਿਕਸ ਹੈ।
ਅਮੀਰ ਵਾਸਤੇ ਇੰਨੀਆਂ ਸੀਟਾਂ ਖੁੱਲੀਆਂ ਕਿਉਂਕਿ ਉੱਥੇ ਤੀਹ ਹਜ਼ਾਰ ਦੇਣਾ, ਤੀਹ ਹਜ਼ਾਰ ਦੇਣਾ।
ਜੀ। ਹੂੰ।
ਆ ਵੇਖ ਲਓ, ਮੈਂ ਮੈਂ ਨਾ ਨੋਟ ਕਰ ਲੈਣਾ ਨਾ, ਅੱਠ ਸੌ ਵੀਹ ਸੀਗੇ, ਜਿਵੇਂ ਉਚੇਰੀ ਸਿੱਖਿਆ ਦੀ ਗੱਲ ਕੀਤੀ ਸੱਤ ਸੌ ਨੜਿਨਵੇਂ ਰਹਿ ਗਏ।
ਜੀ। ਹੂੰ।
ਤੇ ਫਿਰ ਇਹਨਾਂ ਨੇ ਭਾਲਣਾ ਪੰਜਾਬ ਦੇ ਬੱਚੇ ਯਾਰ ਬਾਹਰ ਕਿਉਂ ਜਾ ਰਹੇ, ਇਸ ਗੱਲ ਦਾ ਜਵਾਬ ਦਿੱਤਾ ਜਾਵੇ।
ਕਿਉਂ ਜਾ ਰਹੇ, ਬਿਲਕੁਲ ਬਿਲਕੁਲ।
ਅੱਛਾ ਦੇਖੋ, ਗੱਲ ਇਹ ਆ, ਕੋਟਾ ਫਿਕਸ ਹੋ ਗਿਆ ਕਿ ਅਮੀਰ ਵਾਸਤੇ ਦੋ ਢਾਈ ਹਜ਼ਾਰ ਸੀਟ ਹੈ।
ਜੀ।
ਔਰ ਕਮਾਲ ਦੀ ਗੱਲ ਹੈ ਕਿ punjab university ਦੇ ਨਾਲ ਜੁੜਿਆ ਇੱਕ ਵੀ ਆਪਣੇ ਸਰਕਾਰੀ ਕਾਲਜ ਨਹੀਂ, ਚਾਰ ਕੁ ਕਾਲਜ ਹੈ ਜਿਹਦੀਆਂ ਟੋਟਲ ਸੀਟਾਂ ਚਾਰ ਸੌ ਬਣਦੀਆਂ।
ਹੂੰ, ਬਹੁਤ ਥੋੜ੍ਹੀਆਂ।
ਤਾਂ ਗਰੀਬ ਵਾਸਤੇ ਜਿੱਥੇ ਤੀਹ ਪੈਂਤੀ ਹਜ਼ਾਰ ਲੱਗਦਾ ਉੱਥੇ ਚਾਰ ਸੌ, ਤੇ ਜਿੱਥੇ ਅਮੀਰ ਵਾਸਤੇ ਕਹਿ ਲਓ ਕਿ ਬਈ ਪਚਾਨਵੇਂ ਫੀਸਦ ਕੋਟਾ ਖੁੱਲਿਆ ਉੱਥੇ ਲੱਖ ਸਵਾ ਲੱਖ ਲੱਗਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ। ਹੂੰ।
ਤੇ ਜਿਹੜਾ ਗਰੀਬ ਆ ਉਹਦੇ ਕੋਲ ਕੋਈ ਆਪਸ਼ਨ ਨਹੀਂ, ਉਹ ਵੀ ਹੋ ਸਕਦਾ ਕਰਜ਼ਾ ਲੈ ਕੇ ਜ਼ਮੀਨ ਗਹਿਣਾ ਗੱਟਾ ਸਭ ਕੁਝ ਵੇਚ ਵੱਟ ਕੇ ਜਾਂ ਗਹਿਣੇ ਪਾ ਕੇ ਉਹ ਵੀ ਇੱਧਰ ਜਾਏਗਾ।
ਜੀ।
ਸੋ ਆਹ ਸਾਡੀ ਸੂਰਤ ਹਾਲ ਆ ਤੇ ਆਹ ਸਾਡੀ ਕਹਿ ਲਓ ਕਿ ਇਸ ਵੇਲੇ ਆਪਣੀ ਪੰਜਾਬੀਆਂ ਦੀ ਜਿਹੜੀ ਆ ਉਹ ਮਨੋਸਥਿਤੀ ਹੈ, ਸਾਡਾ ਮਨੋਵੇਗ ਇਸ ਤਰ੍ਹਾਂ ਦਾ ਹੈ ਕਿ ਅਸੀਂ ਇਹਨਾਂ ਸਮੱਸਿਆਵਾਂ ਨੂੰ, ਇਹਨਾਂ ਚੀਜ਼ਾਂ ਨੂੰ ਡਿਸਕਸ ਹੀ ਨਹੀਂ ਕਰਨਾ ਚਾਹੁੰਦੇ।
ਜੀ। ਹੂੰ। ਨਹੀਂ ਕਰਦੇ, ਬਿਲਕੁਲ।
ਤੇ ਠੀਕ ਕੀ ਹੋਣਗੀਆਂ? ਖੇਹ ਦੀ ਮਿੱਟੀ।
ਜੀ।
ਜਦੋਂ ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ, ਤੁਸੀਂ ਪ੍ਰਬੰਧ ਚਾਹੁੰਦੇ ਹੋ ਕਿ ਸਾਡਾ ਬਾਈ ਕੈਨੇਡਾ ਵਾਲਾ, ਅਮਰੀਕਾ ਵਾਲਾ, ਅਫਰੀਕਾ ਵਾਲਾ, ਪਤਾ ਨਹੀਂ ਕਿਹੜੇ ਕਿਹੜੇ ਵਾਲਾ ਬਣ ਜਾਵੇ, ਪਰ ਜਦੋਂ ਤੁਸੀਂ ਸਮੱਸਿਆਵਾਂ ਸਮਝਣੀਆਂ ਹੀ ਨਹੀਂ ਚਾਹੁੰਦੇ, ਆ ਆ ਐਡਮਿਸ਼ਨਾਂ ਚੱਲਣੀਆਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ। ਜੀ। ਹੂੰ, ਬਿਲਕੁਲ।
ਆਹ ਸੂਰਤ ਹਾਲ ਹੈ।
ਤੇ ਇਹਦੇ ਪ੍ਰਤੀ ਅਵੇਅਰ ਹੋਣਾ ਚਾਹੀਦਾ ਬਿਲਕੁਲ।
ਅੱਛਾ, ਸੈਲਫ ਫਾਈਨੈਂਸਡ ਆ ਜਿਹੜੇ ਕਾਲਜ ਆ ਸੈਲਫ ਫਾਈਨੈਂਸਡ, ਠੀਕ ਹੈ ਨਾ? ਇਹਦੇ ਵਿੱਚ ਵੀ ਕੀ ਆ ਕਿ ਦੇਖੋ ਸਰਕਾਰਾਂ ਕੀ ਕਰ ਰਹੀਆਂ, ਇਹਨਾਂ ਦੀ ਪਾਲਿਸੀ ਦੇਖੋ, ਇਹ ਤੁਹਾਨੂੰ ਖਤਮ ਕਰ ਰਹੀਆਂ ਨੇ, ਪੰਜਾਬੀਆਂ ਨੂੰ ਖਤਮ ਕਰ ਰਹੀਆਂ। ਅੱਛਾ, ਸਾਡੇ ਜਿਹੜੇ ਨੇਤਾ ਨੇ ਜਾਂ ਪੰਜਾਬ ਬਚਾਊ ਜਥਾ ਹੈ ਜਿਹੜਾ ਸਾਡਾ, ਉਹ ਇਹਨਾਂ ਚੀਜ਼ਾਂ ਦੀ ਤਹਿ ਤੱਕ ਨਹੀਂ ਜਾਂਦਾ ਕਿ ਪ੍ਰੋਬਲਮ ਕਿੱਥੇ ਆ।
ਜੀ। ਜੀ ਜੀ।
ਪ੍ਰੋਬਲਮ ਹਜ਼ੂਰ ਇਹ ਹੈ ਕਿ ਪੰਜਾਬ ਸਰਕਾਰ ਬਹੁਤ ਚਲਾਕੀ ਨਾਲ ਆਪਦੇ ਕੋਲੋਂ ਹੀ ਨਿੱਜੀ ਸਕੂਲ ਕਾਲਜ ਬਣਵਾ ਰਹੀ ਹੈ।
ਜੀ। ਹੂੰ।
ਮਤਲਬ ਬਿਲਡਿੰਗ ਬਣਾ ਕੇ ਦੇਤੀ, ਬਿਜਲੀ ਬਣਾ ਕੇ ਦੇਤੀ, ਠੀਕ ਹੈ ਜੀ, ਬਾਕੀ ਸਾਰਾ ਕੁਝ, ਤੇ ਸਟੂਡੈਂਟਾਂ ਨੂੰ ਕਹਿ ਦਿੱਤਾ ਕਿ ਪ੍ਰੋਫੈਸਰ ਇਤਿਆਦਿਕ ਜੋ ਵੀ ਖਰਚੇ ਉਹਨਾਂ ਦੇ ਆ ਉਹ ਤੁਸੀਂ ਅਫੋਰਡ ਕਰੋ। ਮਤਲਬ ਕਿ ਇਹ ਜੀ ਫਲਾਣਾ ਜੀ ਏਡਡ ਕਾਲਜ ਹੈ, ਫਲਾਣਾ ਢਮਕਾਣਾ, ਮਤਲਬ ਕਿ ਸਰਕਾਰ ਹੀ ਖੁਦ ਨਿੱਜੀ ਸਕੂਲ ਕਾਲਜ ਜਿਹੜੇ ਉਹ ਪੈਦਾ ਕਰ ਕਰਵਾ ਰਹੀ ਆ।
ਤਰ੍ਹਾਂ ਦਾ ਬਿਜ਼ਨਸ ਨਾਲ ਸ਼ੁਰੂ ਕਰਨ ਵਾਲਾ ਕੰਮ ਹੈ ਜੀ। ਜੀ। ਜੀ।
ਜੀ।
ਜੀ ਮਿੰਟੂ ਜੀ, ਅਹਿਮਦ ਫਕਰ ਅੱਬਾਸ ਜੀ ਪਾਕਿਸਤਾਨ ਤੋਂ ਜੁੜੇ ਨੇ।
ਓ ਵਾਹ ਜੀ ਵਾਹ।
Welcome ਕਰਦੇ ਹਾਂ ਜੀ ਤੁਹਾਡਾ ਵੀ ਬਹੁਤ ਬਹੁਤ।
ਇਹ ਹਾਂਜੀ ਹਾਂਜੀ, ਅੱਬਾਸ ਜੀ ਨੂੰ ਬੇਨਤੀ ਆ ਕਿ ਦੱਸਿਓ ਕਿ ਤੁਸੀਂ ਕਿੱਥੋਂ, ਇਧਰੋਂ ਪੰਜਾਬ ਤੋਂ, ਸਿੰਧ ਤੋਂ, ਬਲੋਚਿਸਤਾਨ ਤੋਂ, ਕਿੱਥੋਂ?
ਜੀ, ਉਹਨਾਂ ਨੇ ਪਾਕਿਸਤਾਨ ਲਿਖਿਆ ਹੋਇਆ, ਚਲੋ ਉਹ ਉਹ ਵੀ ਏਰੀਆ ਵੀ ਦੱਸ ਦੇਣਗੇ।
ਹਾਂਜੀ, ਨਹੀਂ ਉਹ ਪੰਜਾਬ ਦੇ ਹੋਣੇ ਆ ਨਾ, ਤਾਂ ਪੰਜਾਬੀ ਸਮਝ ਆ ਜਾਂਦੀ ਹੈ।
ਜੀ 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 ਬਿਲਕੁਲ।
ਇਹ ਵੀ ਇੱਕ ਸਾਡੀ ਕਹਿ ਲਓ ਕਿ ਬੜੀ ਗੂੜ੍ਹੀ ਸਾਂਝ ਆ ਲਹਿੰਦੇ ਚੜ੍ਹਦੇ ਪੰਜਾਬ ਦੀ ਕਿ ਸਾਡੀ ਬੋਲੀ ਜਿਹੜੀ ਆ ਨਾ ਉਹ ਇੱਕੋ ਆ, ਸਮਝ ਆ ਜਾਂਦੀ ਪੰਜਾਬ ਤੋਂ।
ਹੂੰ। ਜੀ, ਉਹਨਾਂ ਦਾ ਜਵਾਬ ਆ ਗਿਆ, ਕਹਿੰਦੇ ਪੰਜਾਬ ਤੋਂ ਨੇ।
ਤਦੇ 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 ਤਾਂ ਹੀ ਉਹਨਾਂ ਨੇ ਮਤਲਬ ਕਿ ਸਮਝ ਲੈ ਬੋਲੀ ਜਿਹੜੀ ਬਲੋਚ ਬੋਲੀ ਹੈ ਥੋੜੀ ਉਹ ਵੱਖਰੀ ਹੋ ਜਾਂਦੀ ਆ।
ਜੀ। ਜੀ। ਜੀ।